ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ ਰੋਗ ਹੋ, ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ, ਤੇਰੇ ਦੁੱਖਾਂ ਦੀ ਬਣੂਗੀ ਦਾਰੂ, ਸੁੱਖ ਤੇਰੇ। ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਰੱਬ ਨਾ ਕਿਸੇ ਦਾ ਵੈਰੀ ਤੇਰੇ ਐਬ, ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ। ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਦਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਕਿਤੇ ਕਿਸੇ ਦੂਜੇ ਦੇ ਮੱਥੇ ਤੇ ਦੋਸ਼ ਨਾ ਮੜ੍ਹੀਂ ਕਿ ਮੇਰਾ ਘਰ ਵਾਲਾ ਮਾੜਾ ਹੈ, ਮੇਰੇ ਬੱਚੇ ਮਾੜੇ ਆ, ਮੇਰੇ ਰਿਸ਼ਤੇਦਾਰ ਮਾੜੇ ਆ, ਸੋ ਫਲਾਣੇ ਨੇ ਮੈਨੂੰ ਕੁਝ ਕਰਾ ਦਿੱਤਾ ਹੈ, ਸੋ ਫਲਾਣੇ ਦਾ ਭੱਠਾ ਬਹਿ ਗਿਆ। ਸੋ ਕਹਿੰਦੇ ਕੋਈ ਕੁਛ ਨਹੀਂ ਕਰ ਸਕਦਾ। ਜਦੋਂ ਪਰਮਾਤਮਾ ਤੇਰੇ ਤੇਰੇ ਕਰਮ ਜਦੋਂ ਸਹੀ ਹੋਣ ਨਾ, ਪਰਮਾਤਮਾ ਹਮੇਸ਼ਾ ਅੰਗ ਸੰਗ ਹੁੰਦਾ ਹੈ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਹਿੰਦੇ ਉਹ ਆਪਣੇ ਪਿਆਰਿਆਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ ਜੇ ਤੇਰੇ ਕਰਮ ਸਿੱਧੇ ਹੋਣ। ਸੋ ਕਹਿੰਦੇ ਪਰਮਾਤਮਾ ਹਰ ਸਹਿਮ ਹਰ ਸਮੇਂ ਤੇਰੇ ਨਾਲ ਰਹੇਗਾ। ਸੋ ਮਹਾਰਾਜ ਦੀ ਗੁਰਬਾਣੀ ਵਿੱਚ ਲਿਖਿਆ, ਪਰ ਧਨ ਪਰ ਦਾਰਾ ਪਰ ਹਰੀ, ਤਾਂ ਕਿ ਨਿਕਟ ਵਸੈ ਨਰ ਹਰੀ। ਕਹਿੰਦੇ ਜਿਹਨੇ ਮਾੜੀਆਂ ਗੱਲਾਂ ਛੱਡ ਦਿੱਤੀਆਂ ਨਾ, ਸੋ ਪਰਮਾਤਮਾ ਕਹਿੰਦੇ ਹਰ ਟਾਈਮ ਉਹਦੇ ਨਾਲ ਰਹਿੰਦੇ, ਹਰ ਟਾਈਮ ਉਹਦੇ ਅੰਗ ਸੰਗ ਰਹਿੰਦਾ। ਤੇ ਜਦੋਂ ਹਰ ਸਮੇਂ ਹਰ ਸਮੇਂ ਅੰਗ ਸੰਗ ਰਹਿੰਦਾ, ਸੋ ਗੁਰੂ ਪਿਆਰਿਓ ਉਹਦੇ ਤੇ ਵਾਰ ਕਿਵੇਂ ਚਲਾ ਸਕਦਾ ਕੋਈ? ਇਹ ਵਾਰ ਚੱਲਦੇ ਹੀ ਉਹਨਾਂ ਤੇ ਜਿਹੜੇ ਗੁਰੂ ਪਿਆਰਿਓ ਸੋ ਜਿਹੜੇ ਮੌਕਾ ਦਿੰਦੇ ਆ ਵਾਰ ਚਲਾਉਣ ਦਾ।
ਸੋ ਜੇ ਕੋਈ ਮੌਕਾ ਹੀ ਨਾ ਦੇਵੇ ਕਿਸੇ ਨੂੰ ਵਾਰ ਚਲਾਉਣ ਦਾ, ਤੇ ਵਾਰ ਕਿਵੇਂ ਚੱਲੇਗਾ ਜੇ ਆਪਣੀ ਭਗਤੀ ਪੂਰੀ ਹੈ? ਸੋ ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਜਿੱਥੇ ਮਰਜ਼ੀ ਭੱਜਿਆ ਫਿਰੇ। ਸੋ ਇਹ ਵਾਲ ਉਦੋਂ ਹੀ ਵਿੰਗੇ ਹੁੰਦੇ ਆ ਸਾਰੇ, ਜਦੋਂ ਆਪਣੇ ਕਰਮ ਹੀ ਮਾੜੇ। ਤੇ ਗੁਰੂ ਪਿਆਰਿਓ, ਜੇ ਕਰਮ ਸਹੀ ਕਰੀਏ ਤੇ ਕੋਈ ਕੁਝ ਨਹੀਂ ਵਿਗਾੜ ਸਕਦਾ। ਮਹਾਰਾਜ ਕਹਿੰਦੇ ਕਿਸੇ ਦੂਜੇ ਦੇ ਮੱਥੇ ਤੇ ਦੋਸ਼ ਨਾ ਦੇਈਂ। ਬੰਦਾ ਤੇ ਇੱਥੋਂ ਤੱਕ ਆਪਣੇ ਘਰਦਿਆਂ ਨੂੰ ਮਾੜਾ ਕਹਿੰਦਾ ਕਹਿੰਦਾ ਕਿ ਮੈਂ ਤੇ ਆਪਣੇ ਪਤੀ ਕਰਕੇ ਦੁਖੀ ਹਾਂ, ਮੈਂ ਆਪਣੇ ਬੱਚਿਆਂ ਕਰਕੇ ਦੁਖੀ ਹਾਂ, ਤੇ ਬੰਦਾ ਇੱਥੋਂ ਤੱਕ ਕਹਿ ਦਿੰਦਾ ਕਿ ਰੱਬ ਵੀ ਸਾਡਾ ਵੈਰੀ ਹੈ। ਪਰ ਮਹਾਰਾਜ ਦੀ ਗੁਰਬਾਣੀ ਕਹਿੰਦੀ ਨਹੀਂ, ਜੋ ਤੇਰੇ ਕਰਮਾਂ 'ਚ ਲਿਖਿਆ ਉਹੀ ਤੈਨੂੰ ਮਿਲਣਾ ਹੈ। ਇਸੇ ਕਰਕੇ ਸਿਆਣੇ ਵੀ ਕਹਿੰਦੇ ਆ ਕਿ ਸਮੇਂ ਤੋਂ ਪਹਿਲਾਂ ਮੁਕੱਦਰ ਤੋਂ ਜ਼ਿਆਦਾ ਅੱਜ ਤੱਕ ਕਦੀ ਕਿਸੇ ਨੂੰ ਕੁਝ ਮਿਲਿਆ? ਭਾਵ ਕਿ ਕਦੀ ਕੁਝ ਨਹੀਂ ਮਿਲਿਆ। ਜੋ ਮਿਲਦਾ ਮੁਕੱਦਰਾਂ ਦਾ ਮਿਲਦਾ ਬੰਦੇ ਨੂੰ, ਮੁਕੱਦਰਾਂ ਤੋਂ ਬਿਨਾਂ ਫੁੱਟੀ ਕੌਡੀ ਨਹੀਂ ਮਿਲਦੀ। ਸੋ ਹੋਰ ਤੇ ਫਿਰ ਹੋਰ ਕੁਝ ਤੇ ਮਿਲਣੋਂ ਰਿਹਾ, ਜਦੋਂ ਫੁੱਟੀ ਕੌਡੀ ਨਹੀਂ ਮਿਲਦੀ ਕਰਮਾਂ ਤੋਂ ਬਿਨਾਂ। ਤੇ ਜੇ ਆਪਾਂ ਕਰਮ ਸਹੀ ਕਰੀਏ ਤੇ ਮ ਪਰਮਾਤਮਾ ਆਪਾਂ ਨੂੰ ਹਮੇਸ਼ਾ ਸੁਖੀ ਰੱਖੇਗਾ, ਬੰਦਾ ਖੁਸ਼ ਰਹੇਗਾ। ਤੇ ਜਦੋਂ ਕਰਮ ਕਰਨੇ ਮਾੜੇ, ਫਿਰ ਗੁਰੂ ਪਿਆਰਿਓ ਸੇਕ ਲਵਾਉਣਾ ਪੈਂਦਾ। ਜਿਵੇਂ ਆਪਾਂ ਰੋਟੀ ਪਕਾਉਂਦੇ, ਥੱਲੇ ਸੇਕ ਹੋਏਗਾ ਤੇ ਰੋਟੀ ਬਣੇਗੀ। ਸੋ ਗੁਰੂ ਪਿਆਰਿਓ ਚੁੱਲ੍ਹੇ 'ਤੇ ਆਪਾਂ ਚੀਜ਼ ਤਿਆਰ ਕਰਦੇ, ਦਾਲ ਤਾਂ ਬਣੇਗੀ ਜੇ ਥੱਲੇ ਸੇਕ ਏ। ਸੋ ਇਸੇ ਤਰ੍ਹਾਂ ਫਿਰ ਮਹਾਰਾਜ ਬੰਦੇ ਬੰਦੇ ਨੂੰ ਬੰਦਾ ਬਣਾਉਂਦੇ ਆ ਸੇਕ ਦੇ ਕੇ। ਚਪੇੜਾਂ ਪੈਂਦੀਆਂ ਨੇ ਜਿਹੜੀਆਂ ਦੁੱਖ ਦੀਆਂ, ਸੋ ਫਿਰ ਮਹਾਰਾਜ ਸੇਕ ਦਿੰਦੇ ਆ, ਫਿਰ ਬੰਦੇ ਦਾ ਹੰਕਾਰ ਟੁੱਟਦਾ, ਫਿਰ ਬੰਦਾ ਬੰਦਾ ਬਣਦਾ। ਇਸ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ ਦੁੱਖ ਦਾਰੂ। ਕਹਿੰਦੇ ਜਿਹੜਾ ਦੁੱਖ ਹੁੰਦਾ ਦਾਰੂ ਬਣ ਜਾਂਦਾ, ਕਿਉਂਕਿ ਦੁੱਖ ਵਿੱਚ ਰੱਬ ਚੇਤਾ ਆ ਜਾਂਦਾ, ਸੋ ਬੰਦੇ ਦੀ ਅਕਲ ਟਿਕਾਣੇ ਆ ਜਾਂਦੀ ਹੈ, ਹੰਕਾਰ ਟੁੱਟ ਜਾਂਦਾ। ਤੇ ਜਦੋਂ ਕਹਿੰਦੇ ਬੰਦਾ ਸੁਖੀ ਹੁੰਦਾ, ਏਸੀ ਰੂਮ 'ਚ ਸੌਂਦਾ, ਮਖਮਲੀ ਗੱਦਿਆਂ 'ਤੇ ਸੌਂਦਾ, ਚੰਗੀਆਂ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ, ਸੋ ਉਦੋਂ ਸਾਰੇ ਕੀੜੇ ਮਕੌੜੇ ਨਜ਼ਰ ਆਉਂਦੇ, ਦੁਨੀਆ ਨੂੰ ਸਾਰੀ ਕੀੜੇ ਮਕੌੜੇ ਨਜ਼ਰ ਆਉਂਦੀ ਉਹ ਵਿੱਚ ਬੈਠੇ ਨੂੰ ਗੱਡੀ 'ਚ। ਸੋ ਗੁਰੂ ਪਿਆਰਿਓ ਇੱਥੋਂ ਤੱਕ ਕਿ ਉਹਨੂੰ ਗੁਰੂ ਵੀ ਐਵੇਂ ਹੀ ਲੱਗਦਾ ਕਿ ਬਸ ਐਵੇਂ ਹੀ ਆ ਜੀ। ਸੋ ਗੁਰੂ ਨੂੰ ਵੀ ਕੁਝ ਨਹੀਂ ਸਮਝਦਾ ਉਹ। ਜਦੋਂ ਦੁੱਖ ਆ ਜਾਂਦਾ, ਬਿਪਤਾ ਪੈ ਜਾਂਦੀ, ਫਿਰ ਅਕਲ ਟਿਕਾਣੇ ਆਉਂਦੀ, ਫਿਰ ਭੱਜਦਾ ਗੁਰੂ ਘਰ ਨੂੰ। ਸੋ ਫਿਰ ਕਹਿੰਦਾ ਹੁਣ ਪਾਠ ਕਰਾਓ, ਅਖੰਡ ਪਾਠ ਹੀ ਕਰਾ ਦਿਓ ਮੇਰਾ, ਸਹਿਜ ਪਾਠ ਹੀ ਕਰਾ ਦਿਓ, ਕਿਤੇ ਮੇਰਾ ਭਲਾ ਹੋ ਜਾਏ। ਸੋ ਫਿਰ ਅਕਲ ਟਿਕਾਣੇ ਆਈ ਤੇ ਕੀ ਆਈ? ਜੇ ਪਹਿਲਾਂ ਹੀ ਬੰਦਾ ਆਪਣੀ ਅਕਲ ਟਿਕਾਣੇ ਰੱਖੇ, ਪਰ ਰਹਿੰਦੀ ਨਹੀਂ ਨਾ, ਕਿਉਂਕਿ ਸੰਗਤ ਤੋਂ ਬਿਨਾਂ, ਭਜਨ ਤੋਂ ਬਿਨਾਂ, ਗੁਰਬਾਣੀ ਪੜ੍ਹੇ ਤੋਂ ਬਿਨਾਂ, ਗੁਰਬਾਣੀ ਦੇ ਗਿਆਨ ਤੋਂ ਬਿਨਾਂ ਬੰਦੇ ਦੀ ਅਕਲ ਟਿਕਾਣੇ ਨਹੀਂ ਰਹੇਗੀ, ਹਿੱਲ ਜਾਂਦੀ ਹੈ। ਇਹ ਰਹਿੰਦੀ ਹੋਈ ਗੁਰੂ ਪਿਆਰਿਓ ਟਿਕਾਣੇ ਤਾਂ ਹੈ ਜੇ ਗੁਰੂ ਦੇ ਲੜ ਲੱਗੇ ਬੰਦਾ, ਨਹੀਂ ਤੇ ਸਭ ਦੀ ਹਿੱਲ ਜਾਂਦੀ। ਤੇ ਜਦੋਂ ਅਕਲ ਹਿੱਲ ਗਈ ਟਿਕਾਣੇ ਤੋਂ, ਫਿਰ ਮਰਨ ਨੂੰ ਚਪੇੜਾਂ ਮਾਰਨੀਆਂ ਪੈਂਦੀਆਂ। ਸੋ ਫਿਰ ਬੰਦਾ ਰੋਂਦਾ, ਫਿਰ ਪਿੱਟਦਾ। ਸੋ ਆਓ, ਜੇ ਬਚਣਾ ਹੈ ਨਾ ਰੋਣ ਪਿੱਟਣ ਤੋਂ, ਤੇ ਪਹਿਲਾਂ ਹੀ ਜੁੜ ਜਾਓ ਗੁਰੂ ਨਾਲ। ਇੱਥੋਂ ਤੱਕ ਮੌਕਾ ਹੀ ਨਾ ਦਿਓ ਕਿ ਤੁਹਾਨੂੰ ਦੁੱਖ ਆਵੇ। ਇਹ ਦੁੱਖ ਆਉਂਦੇ ਹੀ ਤਾਂ ਨੇ। ਸੋ ਬੰਦੇ ਦੇ ਆਪਣੇ ਕਰਮ ਕਿਤੇ ਨਾ ਕਿਤੇ ਮਾੜੇ ਹੁੰਦੇ ਤੇ ਮੁੜ ਕੇ ਫਿਰ ਦੂਜਿਆਂ ਨੂੰ ਦੋਸ਼ ਦਿੰਦਾ ਫਿਰਦਾ। ਸੋ ਮੇਰਾ ਘਰ ਵਾਲਾ ਮਾੜਾ ਹੈ, ਮੇਰੀ ਘਰ ਵਾਲੀ ਮਾੜੀ, ਸੋ ਮੇਰੇ ਬੱਚੇ ਮਾੜੇ ਆ, ਮੇਰਾ ਤਾਂ ਰੱਬ ਵੀ ਵੈਰੀ ਹੋ ਗਿਆ। ਸੋ ਰੱਬ ਨਹੀਂ ਕਿਸੇ ਦਾ ਵੈਰੀ, ਵੈਰੀ ਤੇ ਬੰਦੇ ਦੇ ਐਬ ਨੇ ਜਿਹੜੇ ਭੈੜੇ ਚੰਬੜੇ ਆ ਨਾ ਵੈਲ ਬੰਦੇ ਨੂੰ, ਇਹੀ ਲੈ ਡੁੱਬਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।